ਸੋਚੋ, ਜੇਕਰ ਤੁਹਾਨੂੰ ਪਤਾ ਲੱਗੇ ਕਿ ਤੁਹਾਨੂੰ ਇੱਕ ਦੀ ਬਜਾਏ 2 ਰੁਪਏ ਮਿਲਣ ਵਾਲੇ ਨੇ, ਤਾਂ ਤੁਸੀਂ ਤੁਰੰਤ ਉਸ ਜਗ੍ਹਾ ਪਹੁੰਚ ਜਾਓਗੇ। ਅਜਿਹਾ ਹੀ ਕੁਝ ਯੂਪੀ ਦੇ ਆਗਰਾ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਇੱਕ ATM ਤੋਂ ਵੱਧ ਨਕਦੀ ਕਢਵਾਉਣ ਦਾ ਮਾਮਲਾ ਸਾਹਮਣੇ ਆਇਆ। ਇਸ ATM ਚੋਂ ਜਦੋਂ 500 ਰੁਪਏ ਕਢਵਾਏ ਗਏ ਤਾਂ 1100 ਰੁਪਏ ਨਿਕਲੇ। ਇਸ ਬਾਰੇ ਪਤਾ ਲੱਗਣ ਤੇ ਲੋਕਾਂ ਦੀ ਭੀੜ ਨਕਦੀ ਕਢਵਾਉਣ ਦੇ ਲਈ ਇਕੱਠੀ ਹੋ ਗਈ। ਲਗਭਗ 50 ਤੋਂ 60 ਲੋਕਾਂ ਨੇ ਪੈਸੇ ਕਢਵਾ ਵੀ ਲਏ। ਸੂਚਨਾ ਮਿਲਣ ਤੇ ਉੱਥੇ ਪੁਲਿਸ ਪਹੁੰਚੀ। ਪੁਲਿਸ ਨੇ ATM ਬੰਦ ਕਰ ਦਿੱਤਾ। ਤਾਂ ਜਾਣਕਾਰੀ ਮਿਲੀ ਹੈ ਕਿ ਇਹ ਸਾਰਾ ਕੁਝ ਤਕਨੀਕੀ ਖਰਾਬੀ ਕਰਕੇ ਹੋਇਆ ਹੈ। 1100 ਰੁਪਏ ਕਢਵਾਉਣ ਦਾ ਵੀਡੀਓ ਵੀ ਵਾਇਰਲ ਹੋ ਰਿਹਾ ਹੈ। ਤਾਂ ਨਾਗਲਾ ਬੁੱਢਾ ਦੇ ਨੇੜੇ ਇੱਕ ਵਨ ਇੰਡੀਆ ATM ਹੈ। ਬੀਤੀ ਸ਼ਾਮ ਕੁਝ ਲੋਕ ATM ਵਿੱਚੋਂ ਪੈਸੇ ਕਢਵਾਉਣ ਗਏ ਤੇ 500 ਰੁਪਏ ਕਢਵਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਅਤੇ 1100 ਰੁਪਏ ਉਹਨਾਂ ਦੇ ਨਿਕਲ ਆਏ। ਉਹਨਾਂ ਨੂੰ ਕੁਝ ਸਮਝ ਨਹੀਂ ਆਇਆ। ਉਹਨਾਂ ਨੇ ਦੁਬਾਰਾ 500 ਰੁਪਏ ਕਢਵਾਉਣ ਦਾ ਵਿਕਲਪ ਚੁਣਿਆ ਅਤੇ ਦੁਬਾਰਾ 1100 ਰੁਪਏ ਨਿਕਲੇ, ਜਿਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਆਪਣੇ ਜਾਣਕਾਰਾਂ ਨੂੰ ਦੱਸ ਦਿੱਤੀ। ਇਸ ਤੋਂ ਬਾਅਦ ATM ਤੋਂ ਪੈਸੇ ਕਢਵਾਉਣ ਵਾਲਿਆਂ ਦੀ ਭੀੜ ਲੱਗ ਗਈ। ਲੋਕਾਂ ਨੇ 500 ਰੁਪਏ ਕਢਵਾਉਣੇ ਸ਼ੁਰੂ ਕਰ ਦਿੱਤੇ। ਹਰ ਕੋਈ 1100 ਰੁਪਏ ਲੈਣ ਗਿਆ ਤਾਂ ਉਹਨਾਂ ਨੇ 500 ਰੁਪਏ ਤੋਂ ਵੱਧ ਦਾ ਵਿਕਲਪ ਚੁਣਿਆ, ਉਹਨਾਂ ਨੂੰ ਕੋਈ ਰਕਮ ਨਹੀਂ ਮਿਲੀ। ਜਿਨ੍ਹਾਂ ਨੇ 500 ਰੁਪਏ ਦਾ ਵਿਕਲਪ ਚੁਣਿਆ, ਉਹਨਾਂ ਨੂੰ 1100 ਰੁਪਏ ਮਿਲਣ ਲੱਗੇ। ATM ਦੇ ਬਾਹਰ ਭਾਰੀ ਭੀੜ ਇਕੱਠੀ ਹੋ ਗਈ। ਕਿਸੇ ਨੇ ਇਸ ਬਾਰੇ ਪੁਲਿਸ ਨੂੰ ਸੂਚਨਾ ਦਿੱਤੀ। ਮਾਲਪੁਰਾ ਪੁਲਿਸ ATM ਪਹੁੰਚੀ। ਪੁਲਿਸ ਨੇ ਇੱਕ ਨੌਜਵਾਨ ਤੋਂ 500 ਰੁਪਏ ਕਢਵਾਏ ਤੇ ਪਾਇਆ ਕਿ ਉਸ ਕੋਲ ਵੀ 1100 ਰੁਪਏ ਨਿਕਲੇ। ਇਸ ਤੋਂ ਬਾਅਦ ਪੁਲਿਸ ਨੇ ਸਾਰਿਆਂ ਨੂੰ ATM ਤੋਂ ਬਾਹਰ ਕੱਢ ਦਿੱਤਾ ਅਤੇ ਸ਼ਟਰ ਬੰਦ ਕਰ ਦਿੱਤਾ। ਤਾਂ ATM ਵਿੱਚੋਂ ਪੈਸੇ ਕਢਵਾਉਣ ਵਾਲਿਆਂ ਨੇ ਦੱਸਿਆ ਕਿ ਉਹਨਾਂ ਨੇ ATM ਵਿੱਚੋਂ 500 ਰੁਪਏ ਕਢਵਾਉਣ ਦਾ ਵਿਕਲਪ ਚੁਣਿਆ, ਜਿਸ ਤੋਂ ਬਾਅਦ 1100 ਰੁਪਏ ਕੱਢੇ ਗਏ। ਇਸ ਤੋਂ ਬਾਅਦ ਖਾਤੇ ਵਿੱਚ ਸਿਰਫ 500 ਰੁਪਏ ਹੀ ਨੋਟ ਆਏ। ਦੱਸ ਦਈਏ ਕਿ 50 ਤੋਂ ਵੱਧ ਲੋਕਾਂ ਨੇ 500 ਰੁਪਏ ਕਢਵਾਏ ਅਤੇ 1100 ਰੁਪਏ ਪਾ ਕੇ ਚਲੇ ਗਏ। ਤਾਂ ਸੋਚੋ ਕਿ ਜੇਕਰ ਤੁਹਾਡੇ ਨਾਲ ਅਜਿਹਾ ਹੋਵੇ ਤਾਂ ਤੁਸੀਂ ਕੀ ਕਰੋਗੇ? ਇਮਾਨਦਾਰੀ ਵਰਤੋਗੇ ਜਾਂ 1100 ਰੁਪਏ ਕਢਵਾ ਕੇ ਲੈ ਕੇ ਜਾਓਗੇ? ਕਿਉਂਕਿ ਆਗਰਾ ਦੇ ਵਿੱਚ ਇੱਕ ATM ਨੇ 500 ਦੀ ਜਗ੍ਹਾ 1100 ਰੁਪਏ ਲੋਕਾਂ ਨੂੰ ਦੇ ਦਿੱਤੇ। ਤਾਂ ਆਗਰਾ ਦੇ ਮਾਲਪੁਰਾ ਦੇ ਨਾਗਲਾ ਬੁੱਢਾ ਵਿੱਚ ATM ਤੋਂ ਵੱਧ ਨਕਦੀ ਕਢਵਾਉਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਜਿਸ ਤਰ੍ਹਾਂ ਹੀ ਲੋਕ 500 ਰੁਪਏ ਕਢਵਾਉਣ ਦੇ ਲਈ ਉੱਥੇ ਪਹੁੰਚੇ, 500 ਰੁਪਏ ਦਾ ਵਿਕਲਪ ਚੁਣਿਆ ਤਾਂ 1100 ਰੁਪਏ ATM ਦੇ ਵਿੱਚੋਂ ਨਿਕਲੇ। ਇਸ ਤੋਂ ਬਾਅਦ ਉਹਨਾਂ ਨੇ ਆਪਣੇ ਜਾਣਕਾਰਾਂ ਨੂੰ ਇਸ ATM ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਲੋਕਾਂ ਦੀ ਭੀੜ ਇਕੱਠੀ ਹੋ ਗਈ ਨਕਦੀ ਕਢਵਾਉਣ ਦੇ ਲਈ। ਲਗਭਗ 50 ਤੋਂ 60 ਲੋਕਾਂ ਨੇ ਪੈਸੇ ਕਢਵਾ ਵੀ ਲਏ। ਸੂਚਨਾ ਮਿਲਣ ਤੇ ਪੁਲਿਸ ਉੱਥੇ ਪਹੁੰਚੀ। ਪੁਲਿਸ ਨੇ ATM ਬੰਦ ਕਰਵਾ ਦਿੱਤਾ। ਤਕਨੀਕੀ ਖਰਾਬੀ ਕਰਕੇ 1100 ਰੁਪਏ ਕਢਵਾਉਣ ਦਾ ਵੀਡੀਓ ਵੀ ਵਾਇਰਲ ਹੋਇਆ ਹੈ। ਲੋਕ 500 ਰੁਪਇਆ ਕਢਵਾਉਣ ਜਾ ਰਹੇ ਸੀ ਤੇ 1100 ਰੁਪਏ ਮਿਲ ਗਏ। 50 ਤੋਂ 60 ਲੋਕ 1100 ਰੁਪਏ ਲੈ ਕੇ ਰਫੂ ਚੱਕਰ ਵੀ ਹੋ ਗਏ। ਕਿਸੇ ਨੂੰ ਕੋਈ ਸਮਝ ਨਹੀਂ ਆਇਆ ਕਿ ਆਖਿਰ ਇਹ ਹੋਇਆ ਕਿਵੇਂ।
ਤਾਂ ਤਕਨੀਕੀ ਖਰਾਬੀ ਇੱਕ ਵੱਡਾ ਕਾਰਨ ਦੱਸਿਆ ਜਾ ਰਿਹਾ ਹੈ। ਤਾਂ ਇਸ ਤੋਂ ਬਾਅਦ ਪੁਲਿਸ ਉੱਥੇ ਪਹੁੰਚੀ, ਉਹਨਾਂ ਨੇ ਇੱਕ ਸ਼ਖਸ ਨੂੰ 500 ਰੁਪਇਆ ਕਢਵਾਉਣ ਲਈ ਕਿਹਾ, ਪਰ 1100 ਰੁਪਏ ਨਿਕਲੇ, ਜਿਸ ਤੋਂ ਬਾਅਦ ਪੁਲਿਸ ਨੇ ATM ਵਿੱਚੋਂ ਭੀੜ ਨੂੰ ਰਫੂ ਚੱਕਰ ਕੀਤਾ ਤੇ ATM ਦਾ ਸ਼ਟਰ ਬੰਦ ਕਰ ਦਿੱਤਾ। ਤਾਂ ਇਸ ਪੂਰੀ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਦੱਸ ਦਈਏ ਕਿ ਲੋਕਾਂ ਨੂੰ ਆਪਣੇ ਵਿਕਲਪ ਦੀ ਜਗ੍ਹਾ ਦੁੱਗਣੇ ਪੈਸੇ ਮਿਲੇ, ਜਿਸ ਤੋਂ ਬਾਅਦ ਦੁੱਗਣੇ ਪੈਸੇ ਲੈਣ ਲਈ ATM machine ਵੱਲ ਲੋਕ ਭੱਜੇ ਅਤੇ ਉੱਥੇ ATM ਚੋਂ ਪੈਸੇ ਕਢਵਾਉਣ ਵਾਲੇ ਲੋਕਾਂ ਦਾ ਤਾਂਤਾ ਲੱਗ ਗਿਆ। ਉੱਥੇ ਮੌਜੂਦ ਬੜੀਏ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਗਿਆ। ਜਦੋਂ ਮਾਲਪੁਰਾ ਪੁਲਿਸ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਤੁਰੰਤ ਮੌਕੇ ਤੇ ਪਹੁੰਚੀ। ਉਹਨਾਂ ਨੇ ਨੌਜਵਾਨ ਤੋਂ 500 ਰੁਪਏ ਕਢਵਾਉਣ ਲਈ ਕਿਹਾ, ਜਿਸ ਤੋਂ ਬਾਅਦ 1100 ਰੁਪਏ ਨਿਕਲੇ। ਇਸ ਤੋਂ ਬਾਅਦ ਪੁਲਿਸ ਨੇ ਸਾਰਿਆਂ ਨੂੰ ATM ਤੋਂ ਬਾਹਰ ਕੱਢ ਦਿੱਤਾ। ਤਾਂ ਮੌਜੂਦ ਵਿਅਕਤੀਆਂ ਨੇ ਦੱਸਿਆ ਕਿ ਉਹ ATM ਚੋਂ ਪੈਸੇ ਕਢਵਾਉਣ ਲਈ ਆਏ ਸਨ, ਉਹਨਾਂ ਨੇ 500 ਦਾ ਵਿਕਲਪ ਚੁਣਿਆ ਤੇ ATM ਨੇ 1100 ਰੁਪਏ ਕਢਵਾਏ। ਇਸ ਤੋਂ ਬਾਅਦ ਉਹਨਾਂ ਦੇ ਖਾਤੇ ਵਿੱਚ ਕੇਵਲ 500 ਰੁਪਏ ਦੀ ਜੋ ਕਟਿੰਗ ਹੈ ਉਹੀ ਦਿਖੀ, ਜਿਸ ਤੋਂ ਬਾਅਦ 50 ਤੋਂ ਵੱਧ ਲੋਕਾਂ ਨੇ 500 ਰੁਪਏ ਕਢਵਾਏ ਅਤੇ 1100 ਰੁਪਏ ਉਹ ਲੈ ਕੇ ਨਿਕਲ ਗਏ।